ਸਤਿ ਸ਼੍ਰੀ ਅਕਾਲ ਜੀ ਮੈਡਮ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ deep matharu.
ਸਤਿ ਸ਼੍ਰੀ ਅਕਾਲ ਸਰ।
ਤੇ ਕਰ ਰਹੇ ਆ ਕਿ ਜਾਂ ਮਤਲਬ ਨੇਚਰ ਵਧੀਆ ਉਹਨਾਂ ਦਾ?
ਨਹੀਂ, ਉਹ ਕੇਅਰ ਕਰ ਰਹੇ ਨੇ, ਪਰੇਸ਼ਾਨ ਨਹੀਂ ਕਰ ਰਹੇ।
ਓ ਜੀ ਸ਼ੇਰਾ, ਹੁਣ ਗੁੱਸੇ ਨਹੀਂ ਹੋਣਾ ਭਾਜੀ। ਐ ਐ ਗੋਲੀ ਬਣਾ ਕੇ ਛਕਾਤੀ। ਨਹੀਂ ਨਹੀਂ ਯਾਰ, ਨਹੀਂ ਮੈਡਮ ਨੇ ਕੁਛ ਨਹੀਂ ਕਿਹਾ ਭਾਜੀ। ਚਲੋ ਯਾਰ ਸ਼ੁਰੂ ਕਰੋ।
ਹੂੰ ਲੈਟਸ
ਲੈ ਵੀ ਕਮਰੇ ਡਰੋਨ ਡਾਤਾ। ਓ ਡ- ਓਏ ਤਾਂ ਜੋ ਕਹਿੰਦਾ ਲੈ ਵੀ ਚੱਲ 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 ਚੱਲ। ਲਿਆਂਦਾ ਇਹ ਨਵਾਂ ਇਹ, ਮੈਂ ਟੈਸਟ ਕਰਕੇ ਵੇਖੀ ਤੁਸੀਂ। ਹੁਣ ਮੰਨਦਾ ਹੀ ਠਾਂ ਲਿਆ ਇਹਨੂੰ ਕੋਈ ਵੜ ਤੇ ਪਰ ਜੇ ਫਿਰ ਚੰਗਾ ਹੀ। ਹਾਂ ਲਿਆ ਇਹਨੂੰ। ਹੈ ਕਿ ਨਹੀਂ ਮੈਂ ਉਹ ਉਹ ਪੂਰਾ ਹੁਣ ਵੇਲਾ ਸੰਭਲਦਾ ਕਿ ਨਹੀਂ? ਮੈਂ ਅੱਗੇ ਤਾਂ ਆਖਾਂ ਓਏ ਵੇਖੀ
ਆ ਗਈ ਜਾ ਆ ਗਈ ਪੂਰੀ ਡਰਾਈਵ, ਪੂਰੀ ਡਰਾਈਵ।
ਚੱਲਦਾ ਕਿ ਨਹੀਂ ਪੂਰਾ ਘੈਂਟ ਵੇਖਿਆ ਹੀ। ਇਹ ਮਗਰ ਲੈ ਮਗਰ ਮਗਰ ਕੰਧ।
ਇਹ ਇੱਧਰ ਆ, ਇੱਧਰ। ਮੈਨੂੰ ਆ ਗਈ ਜਾ ਫਿਰ।
ਓਏ ਲੱਲਾ ਆ ਗਈ ਆ ਗਈ ਆ ਗਈ ਜਹਾਜ਼ ਕਿਤੇ ਨੂੰ ਕੋਸਾ ਮੂਰੇ ਹੋਏ ਹੁਣ। ਕੈਮਰੇ ਵੀ ਚੱਲਦੇ, ਕੈਮਰੇ ਕਨੈਕਟ ਕਰਕੇ ਦੱਸਾਂ ਤੈਨੂੰ। ਦਿਨੇ ਕਰਾਂਗਾ ਵੀ, ਰਾਤ ਨੂੰ ਇੰਨੀ ਯਾਰ ਕਲੈਰਿਟੀ ਵਧੀਆ ਨਹੀਂ ਆਉਂਦੀ ਯਾਰ।
ਸਾਨੂੰ ਪੂਰਾ ਦੱਸੋਗੇ?
ਆ ਇੰਨੀ ਕਲੈਰਿਟੀ ਨਹੀਂ ਆਉਂਦੀ ਯਾਰ।
बोलना है। हे गूगल, खीर का लंगर किधर लगा है? हम आनंदपुर में आए हैं।
ਲੱਗੇ ਆ ਰੋਟੀ ਖਾਣ ਹੁਣ। ਉਹ ਲਿਆ ਭਰਾ ਦੇ ਦੋ ਆਲੂ ਹੀ ਦੇ ਦੋ ਮੈਨੂੰ ਕੱਲੇ, ਨਹੀਂ ਦੇਣੀ ਕੋਈ ਸਬਜ਼ੀ ਦੇ। ਦਹੀਂ ਨਹੀਂ ਮੰਗਾਇਆ ਨਾਲ ਮਾਸਾ ਹੈ ਓਏ?
ਸਬਜ਼ੀ ਨਾ ਖਾਣੀ? ਕੋਲੀ ਚ ਪਾ ਦਾਂ ਆਲੂ?
ਨਹੀਂ ਤੇ ਮੈਂ
ਨਹੀਂ, ਦਾਲ ਤੇ ਪਾ।
ਹੂੰ, ਰੋਟੀ।
ਦਹੀਂ ਦਾਲ ਚ ਪਾਇਆ।
ਓਏ ਅੱਧੀ ਰਾਤ ਜੋ ਮਿਲਦਾ ਖਾ ਲਓ।
ਸਾਨੂੰ ਮੇਰਾ ਕੀ ਆ ਸਾਨੂੰ ਕੀ ਆ?
ਕਿੱਡੇ ਕਿੱਡੇ ਅੰਬ ਖਾਣ ਦੇ ਬੂਟੇ ਤੀਲੇ ਪਾਪਾ ਖਾਣ ਦੇ ਤੀਲੇ ਪਾਪਾ।
ਪਿੰਡ ਪਿੰਡ ਮਰ ਚੱਲੇ ਗਰਮੀ ਪਿੰਡ ਮੈਂ ਮੈਡਮ ਗਰਮੀ ਨੇ ਮਰ ਚੱਲੇ ਤੇ ਅੰਬ ਖਾਂਦੇ ਵੇ।
ਮੈਂ ਸਾਰੇ ਨਜ਼ਰ ਨਹੀਂ ਹੁੰਦੀ ਜਾਣ ਦੀ।
ਆਓ ਮੈਡਮ ਨੂੰ ਤੇ ਖੁਸ਼ਬੂ ਹੀ ਚੜ ਗਈ ਆਈਸਕ੍ਰੀਮ ਦੀ ਲੱਗੀ ਨੂੰ ਕਰੇ ਵਿਚਾਰੀ।
ਤੁਹਾਨੂੰ ਨਹੀਂ ਖਾਣਾ ਆਇਆ, ਉੱਠ ਕੇ ਖਾਣ ਦੇ।
ਆਹੋ, ਤਰਲੇ ਉਹਨੂੰ ਬਥੇਰਾ ਘੁਮਾਉਣ ਡਿਆ ਪਰ ਉਹ ਚੁਣੂ ਨਹੀਂ ਠੰਡੀ। ਉਹ ਤੇਰੀ। ਕਿੰਨੀਆਂ ਖਾਧੀਆਂ ਓਏ? ਹੈ ਉਹਨੇ ਸੋਨੂੰ ਨੂੰ ਪਤਾ ਬੁਲਾਉ ਬਣਾਉਣਾ, ਉਹਨੇ ਗੋਲ ਚ ਕਰਕੇ ਤੇ ਸੁੱਟਤੀ। ਰੁਕ ਰੁਕ ਰੁਕ, ਇੱਕ ਮਿੰਟ ਸਾਨੂੰ ਰੁਕ ਜਾ, ਰੁਕ ਰੁਕ, ਕੁਲਫੀ ਬਣਾਉਂਦਾ ਵਲੌਗ ਬਣਾ ਕੇ।
ਵਾਕਈ। ਆਹ ਇਹਨਾਂ ਕੋਲ ਵਧੀਆ ਆਪਣਾ ਟੇਸਟ ਆ ਆਈਸਕ੍ਰੀਮ। ਓਏ ਆਹ ਖਾ ਮੰਮਾ, ਔਰੇਂਜ ਟੇਸਟ ਪੂਰਾ।
ਸਾਬਣ ਲੈ ਯਾਰ ਉੱਪਰ ਜਾ।
ਆ ਔਰੇਂਜ ਮੈਂ ਟੇਸਟ ਹੈ ਪੂਰਾ। ਓਏ ਓਏ, ਇੱਕ ਚੱਕੀ ਦੇ ਵੱਢ ਐ ਆਂਦਰਾਂ ਧੁੱਪ ਜਾਣੀਆਂ। ਵੇਖੀ ਵੇਖੀ।
ਯਾਰ ਮੈਨੂੰ ਕੁਛ ਨਹੀਂ ਹੁੰਦਾ ਕੁਛ।
ਏਸੀ ਮੈਂ ਦੱਸਾਂ।
ਨਹੀਂ ਹੁੰਦੀ ਉਹ, ਮੈਂ ਅੱਖਾਂ ਦੀ ਪੱਟੀ ਉਹ ਬੰਨ ਲਿਆ, ਉਹ ਸੌਣ ਲੱਗੇ ਆ।
ਨਹੀਂ ਨਹੀਂ, ਮੈਂ
ਤਾਂ ਤੇ ਕਹਿਣਾ ਸਿਰ ਪੀੜ ਹੋਣ ਲੱਗ।
ਸਿਰ ਪੜਾਉਣ ਸਿਰ ਜਾ- ਲੈ ਵੀ ਹੋ ਗਏ ਮਿੱਤਰ ਪਿਆਰੇ ਤਿਆਰ। ਚਲੋ ਚੱਲੀਏ ਗਾ। ਚਲੋ ਚਲੋ, ਲੈ ਵੀ ਹੁਣ ਚੱਲੇ ਆ ਆਪਾਂ, ਚੈੱਕ ਆਊਟ ਕਰਤਾ ਹੈ। ਕੀ ਆ? ਚਾਰ ਖਾ ਲਿਆ ਮੈਂ, ਮਿਰਚਾਂ ਵਾਲਾ ਖੁਰਕ ਪੈ ਗਈ ਸਿਰ ਚ। ਖਾਣੀ ਖਾਣੀ ਮਿਰਚ। ਬੈਠਾ ਬੈਠਾ ਚਾਰ ਖਾ ਗਿਆ ਰੋਟੀਆਂ।
ਹੁਣ ਸਟਿੰਗ ਪੀਣ ਲੱਗੇ ਆ, ਅਰਜੀ ਲਿਆਉਣ ਲੱਗੇ।
ਹਾਂ, ਰੋਟੀਆਂ ਪੰਜ ਆ। ਮੈਨੂੰ ਦਹੀਂ ਪੀਣ ਡਈ। ਬੁਰਾ ਹਾਲ। ਇਹ ਦੱਸਣਾ ਨੀ ਪਰ ਹੋ ਬੁਰਾ ਹਾਲ ਗਿਆ। ਲੋਕੀ ਵੀ ਸਮਝ ਕੇ ਦਹੀਂ ਕੋ ਪੀਣ ਡਈ।
ਨਹੀਂ ਖਾਧੀ।
ਸੋਨੂ ਨੇ ਅਜੂਬਾ ਨੇ ਵੇਖਿਆ, ਸੋਨੂ ਨੇ ਅਜੂਬਾ ਲੱਗੇ ਤੇ ਹੁਣ। ਚਲੋ ਆ ਜਾਓ। ਕੀ ਆ ਕੀ ਆ, ਫੋਟੋਆਂ ਨੂੰ ਤੁਸੀਂ ਰੋਈ ਜਾਇਆ ਕਰੋ। ਕਿਉਂ ਹੈ ਕਿ ਨਹੀਂ ਤਾਂ ਸਵਰਗ ਕਿ ਨਹੀਂ? ਦੱਸ ਲੈ, ਇੱਥੇ ਫੋਟੋ ਖਿੱਚਦਾ ਵਾਂ। ਇੱਧਰ ਨੂੰ ਵੇਖ ਤੂੰ ਪੂਰਾ ਘਰ ਜਾ ਕੇ ਤੂੰ ਭਲਾ ਕੀ ਕੀ ਕਹਿ ਦੇਣਾ, ਮੰਮੀ ਮੈਂ ਤੇ ਬੜੀ ਦੂਰ ਗਿਆ, ਸ਼ਿਮਲੇ ਗਿਆ ਸੀ। ਉਹ ਕਹਿੰਦਾ ਉੜਤੀ ਫਿਰ ਮਸਤ ਗਗਨ ਮੇ। ਚੱਲ, ਇਹ ਕਿਹੜੀ ਮਛਲੀ ਆ? ਇੱਕ ਮਿੰਟ ਦੱਸੀ।
ਇਹ ਜਲ ਮਸੀ
ਜਲ ਪਰੀ ਆ।
ਪੜੀ ਨਹੀਂ ਪੜਾ।
ਪਰੀ ਨਹੀਂ, ਪਰਾ ਆ, ਜਲ ਪਰਾ। ਰੀਲਾਂ ਹੀ ਇੱਕ ਦੋ ਬਣਾ ਲਈਆਂ ਵਾਂ ਮੀਆਂ ਬੀਬੀ ਨੇ। ਬਣਾ ਲਈਆਂ ਕਿ ਨਹੀਂ? ਸੰਦੀਪ ਦੀਆਂ ਬਣਾਈਆਂ, ਮੈਂ ਤਾਂ ਬਣਾਈ ਨਹੀਂ ਕੋਈ ਵੀ, ਕਿਉਂਕਿ ਪਰਨਾ ਛੋਟਾ ਜਿਹਾ ਬੱਧਾ ਫਿਰ ਤੇ ਉਹ ਪੱਗ ਪੁੱਗ ਬੰਨੀ ਉਹਨੇ, ਫਿਰ ਜ਼ਿਆਦਾ ਵਧੀਆ ਬਣਦੀ ਹੈ ਰੀਲ।
ਇੱਕ ਹੀ ਬਣਾਈ।
ਚੱਲ ਚੱਲ, ਉਹ ਵੈਸੇ ਹੀ ਕਿੱਦਾਂ ਵੇ ਰੌਲਾ। ਹਾਂ, ਤੁਸੀਂ ਕਿੱਦਾਂ ਰੌਲਾ ਪਾਇਆ ਆ ਹੈ?
ਤੁਸੀਂ ਪਹਿਲੀ ਵਾਰੀ ਆਏ ਜੇ?
ਇਹ ਸਹੀ।
ਸਕੂਲੋਂ ਲਿਆਂਦਾ ਮਹਾ ਕੱਢ ਕੇ, ਉਹ ਵੀ ਬਹਾਨੇ ਨਾਲ ਆ ਗਏ।
ਇਹ ਵੀ ਛੁੱਟੇ ਆ ਕਦੇ ਉਹਦੇ। ਹੁਣ ਵੇਖ ਕਿੱਦਾਂ ਡੇ ਰੌਲਾ ਪਾਉਣ। ਲੈ ਬਥੇਰੀਆਂ ਫੋਟੋਆਂ ਖਿੱਚ ਲਈਆਂ, ਹੁਣ ਉੱਪਰ ਨਹੀਂ ਖਿੱਚਣ ਦੇਣੀਆਂ। ਬਸ ਆ ਵੇਖਿਓ, ਭਾਜੀ ਹੁਣੀ ਕਹਿਣ ਲੱਗੇ ਵੀ ਫੋਟੋਗ੍ਰਾਫੀ ਨਹੀਂ ਕਰਨੀ। ਵੇਖਿਓ ਵੇਖਿਓ, ਬਸ ਜੀ। ਭਾਜੀ ਨੇ ਸੋਟਾ ਇੱਥੋਂ ਫੜਿਆ ਵਾ ਲਾਗੋਂ ਹੀ, ਸੋਟਾ ਵੀ ਨਹੀਂ ਦਿੱਤਾ ਕਦੇ ਨਾਲ। ਵਧੀਆ ਜਾ। ਚਲੋ ਜੀ,
ਤੇ ਵੀ ਬੜਾ ਟਾਈਮ ਲੱਗਾ ਹੋਣਾ। ਤੇ ਹੋਰ ਸਾਲ ਲੱਗ ਗਏ।
ਬੜੇ ਬਣ। ਚਲੋ ਚਲੋ ਚਲੋ, ਚਲੋ। ਬੜੇ।
ਸੋਨੂੰ ਅੱਗੇ ਅੱਗੇ ਤੁਰੀ ਜਾਂਦਾ ਹੁਣ ਤੇ ਭਰਾ ਜੂਬਾ ਵੇਖ ਲਿਆ, ਹੁਣ ਮਗਰ ਭੌਂਕ ਨੇ ਵੇਂਦਾ ਵੀ। ਲੈ ਵੀ ਹੁਣ ਚੱਲੇ ਅਸੀਂ, ਹੁਣ ਕਿੱਧਰ ਨੂੰ ਜਾਣਾ?
ਚਲੀਏ ਹੁਣ ਪਿੰਡਾਂ ਨੂੰ।
ਚਲੋ ਜੀ, ਹੁਣ ਹੁਣ ਇਹਨੇ ਕਹਿ ਤਾ ਪਿੰਡ ਨੂੰ, ਹੁਣ ਪਿੰਡ ਨੂੰ ਚੱਲੇ ਬਸ ਆਪਾਂ।
ਨਾ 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 ਨਾ, ਜਾਣਾ ਹੋਰ ਕਿਤੇ ਵੀ।
ਹਾਂ ਆਹ ਜਾਣਾ ਹੋਰ ਕਿਤੇ ਕੇ। ਹੂੰ ਸਲੂਨ ਕਿੰਨੇ ਵੇਖਣਾ ਹੈ? ਤੁਹਾਡੇ ਸਿਰ ਤੇ ਸਲੂਨ ਆ, ਠੀਕ ਨੀ ਗੱਲ? ਹੁਣ ਹੋ ਗਈ ਸਾਡੀ ਵਾਪਸੀ ਘਰ ਨੂੰ ਜਾਣ ਦੀ। ਇਹਨਾਂ ਆਵਾਜ਼ ਹੀ ਬੜੀ ਛੱਡੀ ਆ ਗਾਣੇ ਦੇ, ਕਰਨਾ ਕੀ ਆ। ਦਰਿਆ ਬੁੱਢਾ
ਤੇ ਸਕਦੇ ਆ ਸਾਰੀ ਵਿੱਚ ਵਿੱਚ ਹੋਵੇ, ਉਹ ਵਿੱਚ ਵਿੱਚ ਹੈਗੀ ਆ।
ਇੱਧਰ ਕਰੋ ਚੈੱਕ ਮਾੜਾ। ਕਿੱਥੇ ਰੇਤਾ ਆ? ਵਿੱਚ ਜੇ ਰੇਤਾ ਹੀ ਹੈ ਕਿ ਹੋਰ ਕੀ ਆ?
ਆ ਪੱਥਰਾਂ ਦੀ ਰੇਤਾ ਬਣਨੀ।
ਹੋਰ ਕੀ ਬਣਦਾ ਹੈ? ਵੇਲਾ ਖੜਨੀ ਹਾਂ
ਆਹ ਪੱਚੀ ਵੱਜ ਵੱਜ ਕੇ ਝੂਠ ਝੂਠ ਹੋਈ ਜਾਏ ਹਨਾ ਦੀ ਭਾਈ।
ਆ ਇਦਾਂ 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 ਬਾਬਾ, ਸਹੀ ਸਹੀ ਗੱਲ, ਸਹੀ ਗੱਲ।
ਆ ਬੱਚੇ ਵੱਜ ਵੱਜ ਨੇ ਇਕੱਠੇ ਝੂਠ ਝੂਠ ਹੋਈ। ਕੀ ਆ?
ਕੀ ਲੱਭਦਾ ਓਏ, ਕੀ ਲੱਭਦਾ ਵਾ? ਹਾਂ, ਇਹ ਕੀ ਲੱਭਦਾ ਵਾ?
ਉਹ ਇਕੱਠੇ ਹੋ ਗਿਆ ਸਾਰੇ।
ਕਿੰਨੇ ਵੇ ਸਹੀ।
ਚੱਲ ਇਹਨੇ ਫੜਿਆ ਨਹੀਂ ਖਾ ਲਈ।
ਜਾ ਕੁਛ ਲੈਣਾ ਚਾਹੀਦਾ ਸਾਨੂੰ ਓਏ ਖਰਾਬ ਪਿਆ ਤੁਰੇ ਜਾਂਦੇ ਹੀ।
ਹਾਂ ਬੱਬਾ ਕਿੱਦਾਂ ਆ ਗਏ? ਇਹਨਾਂ ਨੂੰ ਇਹ ਆ ਵੀ ਚੰਗੇ ਕੇਲੇ ਲੈ ਕੇ ਆਏ ਆ। ਹੈ ਭੈਣ ਦੇ ਵੀਰੋ, ਵੇ ਜੋ ਦੁੰਬੀਆ ਸਾਰਾ ਆ ਗਿਆ।
ਦੁੰਬੀ ਆ ਉਹ ਵੇਲੇ ਉਤਰੇ ਹੋਣੇ ਪਹਾੜੀ ਤੋਂ। ਪਰ ਵੱਡਾ ਜਿਹਾ ਟਿਕਾਣੇ
ਅਸੀਂ ਆਖਿਆ ਡਰੋਨ ਦਾ ਵੀਡੀਓ ਸ਼ੂਟ ਕਰਦੇ, ਮੰਮੀ ਕਿੰਨੇ ਹੀ ਆ ਗਏ ਤੇ ਮੈਂ ਪੈ ਹੀ ਨਾ ਜਾਣ। ਹਾਂਜੀ ਹਾਂਜੀ, ਆ ਜਾ ਆ ਜਾ ਆ ਜਾ ਇੱਧਰ। ਆਕਾਸ਼ ਕਿੱਧਰ ਜਾਣ ਡਿਆ ਵੇ? ਆਕਾਸ਼ ਇੱਧਰ ਕਹਿੰਦੇ ਦੱਸ ਪਾਈ ਵੀ ਇੱਥੇ ਸੋਨਾ ਬੜਾ ਆ ਤੇ ਆ hargun ਡਾਇਆ ਪੁੱਟਣ, ਤੂੰ ਪੁੱਟ ਉਹਨਾਂ ਚਿਰ। ਇੱਧਰ ਮੈਡਮ ਦਾ ਤੇ ਹੋ ਗਿਆ ਕੰਮ ਖਰਾਬ, ਬੈਠੇ ਬੁਰੇ ਹਾਲ। ਸੋਨੂੰ ਵੀ ਸੋਚਣ ਡਿਆ ਵੀ ਹੁਣ ਕਦੋਂ ਪਿੰਡ ਪਹੁੰਚਾਂਗੇ। ਉਹ ਭਰਾ ਗੱਡੀ 'ਚ ਨੂੰ ਉਤਰਨ ਡਿਆ ਮਣੀ, ਉਹ ਗੱਡੀ 'ਚ ਬੈਠਾ ਹੈ ਤੇ ਨਾਲ ਦੀ ਉਹ ਸੂਟ ਬਦਲਣ ਗਏ ਉਹਨਾਂ ਦੇ ਘਰੇ, ਉਹ ਵੋਮਟਿੰਗ ਕਰਤੀ ਉੱਤੇ। ਚਲੋ ਜੀ, ਬਹੁਤ ਵਧੀਆ ਕੀਤਾ ਆਨੰਦ। ਚਲੋ ਜੀ, ਚਲੋ ਚੱਲੀਏ, ਉੱਠੋ ਉੱਠੋ। ਆਹ ਕਚਾਲੂ ਇਹ ਕਿਦਾਂ ਦੇ ਓਏ?
ਹੂੰ, ਇਹਦੇ ਹੀ ਭਰਦੇ ਆ। ਇਹ ਅਵੇ ਸਾਰਾ ਕੁਝ।
ਇੱਥੇ ਲੱਗੇ ਹੁਣ ਕਚਾਲੂ ਖਾਣ, ਮਿਕਸ ਇਹਨੂੰ ਕਹਿੰਦੇ ਫਰੂਟ ਚਾਟ।
ਹਾਂਜੀ।
ਫਰੂਟ ਚਾਟ ਦੀ ਪਲੇਟ ਲੱਗੇ ਰੈਡੀ ਕਰਨ। ਇੱਥੇ ਪਾ ਦੇ ਮੜੀ, ਕੱਟ ਕੇ ਹਰੀ ਮਿਰਚ ਪਾ ਦੇ ਬਾ। ਹਾਂ ਵਧੀਆ ਜੀ, ਮੇਰੀ ਕੁੜੀ ਨੂੰ ਮਿੱਟੀ ਚਾਹੀਦੀ ਬਾ ਖੇਡਣ ਵਾਸਤੇ। ਕਿੱਦਾਂ ਠੀਕ ਆ ਮਾਹੌਲ? ਬਣੀ ਗੱਲ, ਬਣੀ ਗੱਲ ਕਿ ਨਹੀਂ? ਮਿਰਚ ਪਾ ਮਸਾ ਹਰੀ ਵੇਖੀ ਕਰ ਬੰਦੀ।
ਮਿਰਚ ਪਾਉਣੀ ਹਰੀ, ਵੇਖਣ ਡਿਆ ਵਾਂ ਬਟੇਰਿਆਂ ਵਾਂਗੂ ਇੱਥੋਂ। ਛੇ ਹਜ਼ਾਰ ਦਾ ਤੇਲ ਖਾ ਗਈ ਗੱਡੀ, ਹਿਸਾਬ ਲਾ ਲਓ ਵੀ ਹੁਣ ਫੇਰ ਹਜ਼ਾਰ ਦਾ ਤੇਲ ਲੱਗੇ ਆ ਪਾਉਣ।
ਮਣੀ ਦਾ ਦਸ ਹਜ਼ਾਰ ਰੁਪਇਆ।
ਆ ਪਰਾਲੀ ਇਹਦੀ ਇੱਥੇ ਖਿੱਲਰ ਚੱਲੀ ਵੀਰ ਦੀ ਆਵੇ। ਅਸੀਂ ਪਹੁੰਚ ਗਏ ਆ ਸਲੂਨ, ਪਰ ਇਹ ਵੀ ਮਿੱਟੀ ਮਿੱਟੀ ਦੇ ਢੇਰ ਚਕਾ ਚਕੂ ਦਿੱਤੇ ਇਹਨਾਂ ਨੇ, ਬੜਾ ਵਧੀਆ ਕਰਤਾ ਗਰਾਊਂਡ ਜੀ ਪੱਧਰੀ। ਹੈਂ, ਉਹ ਰਹਿ ਗਿਆ ਇੱਕ ਢੇਰ। ਹੁਣ ਪਹੁੰਚ ਗਏ।
ਦਾਦੂ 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 ਦਾਦੂ। ਮੈਂ ਪੂਰਾ।